Bhana Sidhu ਹੋਈ ਨਹੀਂ ਲੋਟ ਆ ਰਿਹਾ ਸੀਗਾ। ਲੋਕਾਂ ਨੂੰ ਉਹ WhatsApp ਤੇ ਕਾਲ ਕਰਦਾ ਸੀ, ਕੁੜੀਆਂ ਦੇ ਨਾਲ ਜਾਂ ਮੁੰਡਿਆਂ ਦੇ ਨਾਲ ਉਹ ਬਦਤਮੀਜ਼ੀ ਦੇ ਨਾਲ ਗੱਲ ਕਰਦਾ ਸੀ ਕਿ ਨਹੀਂ ਜੀ, ਮੈਂ ਤੁਹਾਨੂੰ ਪੈਸੇ ਦੇਣੇ, ਦਿਓ, ਨਹੀਂ ਤਾਂ ਮੈਂ ਆਹ ਕਰ ਦਾਂਗਾ, ਤੁਹਾਡਾ ਜਲੂਸ ਕੱਢ ਦਾਂਗਾ।
ਨਹੀਂ ਪਰ
ਜਦ ਕਿ ਉਹ ਅਨਆਥੋਰਾਈਜ਼ਡ ਪਰਸਨ ਸੀਗਾ ਕਿਸੇ ਦੇ ਲਈ, ਉਹ ਕਿਸੇ ਦੇ ਕੋਈ ਪੈਸੇ ਨਹੀਂ ਸੀ ਦਵਾ ਰਿਹਾ, ਸਿਰਫ ਆਪਣਾ ਫੇਮ ਬਣਾ ਰਿਹਾ ਸੀ, ਆਪਣਾ ਨਾਮ ਬਣਾ ਰਿਹਾ, ਹੋਰ ਕੁਝ ਨਹੀਂ ਕਰ ਰਿਹਾ।
ਬਹੁਤ ਸਾਰੇ ਲੋਕਾਂ ਨੂੰ ਪੈਸੇ ਮਿਲੇ ਵੀ ਆ ਜੀ।
ਨਹੀਂ, ਪਰ ਜਿਹੜੇ ਲੋਕ ਉੱਥੇ ਜਦੋਂ ਉਹਦੇ ਪਿੰਡ ਇਕੱਠ ਹੋਇਆ ਬੀਤੀ ਕੱਲ, ਜਿਹੜੇ ਇੰਨੇ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਲੋਕ ਪਹੁੰਚੇ, ਉਹਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਆ, ਉਹ ਫਿਰ ਉਹ ਲੋਕ ਵੀ
ਹਾਂਜੀ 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 ਹਾਂਜੀ।
ਉਹ
ਝੂਠੇ ਆ,
ਬਾਈ ਜੀ, ਬਹੁਤ ਸਾਰੇ ਲੋਕ ਇਹੋ
ਇਮੀਗ੍ਰੇਸ਼ਨ ਕੰਪਨੀ ਦੇ ਹੱਕ ਦੇ ਵਿੱਚ ਕਿਉਂ ਨਹੀਂ?
ਉਹ ਸਤਾਏ ਹੋਏ ਲੋਕ ਆ।
ਜਿਹੇ ਵੀ ਹੁੰਦੇ ਜਿਹੜੇ ਇਕੱਠੇ ਕਰੇ ਜਾਂਦੇ, ਜਿਹੜੇ ਪੋਲੀਟੀਕਲ ਰੈਲੀਆਂ ਹੁੰਦੀਆਂ ਨੇ, ਉਹਦੇ ਵਿੱਚ ਸਾਰੇ ਬੰਦੇ ਉਸ ਪੋਲੀਟੀਕਲ ਪਾਰਟੀ ਵਾਸਤੇ ਜਾਂਦੇ ਨੇ।
ਹੂੰ ਹੂੰ
ਅੱਧੇ ਬੰਦੇ ਤਾਂ ਸਿਰਫ ਤੁਹਾਨੂੰ ਦੱਸ ਕੇ ਨਹੀਂ ਹੁੰਦੇ ਬੁਲਾਏ ਹੋਏ ਵੀ ਹਾਂਜੀ ਬਾਈ ਜੀ, ਉੱਥੇ ਅੱਜ ਮੀਟਿੰਗ ਹੈਗੀ ਆ
ਹੂੰ ਹੂੰ
ਤੁਸੀਂ ਵੀ ਇੱਕ ਵਾਰ ਇਕੱਠ ਕਰਕੇ ਵੇਖੋ ਕਿ ਸਾਨੂੰ ਧਮਕੀਆਂ ਆ ਰਹੀਆਂ ਨੇ, ਲੋਕ ਤੁਹਾਡੇ ਇਕੱਠ ਦੇ ਵਿੱਚ ਆਉਂਦੇ, ਤੁਹਾਡੇ
ਤੁਹਾਡੀ, ਤੇ ਉਸ ਕਰਕੇ ਉਹਨਾਂ ਨੂੰ।
ਹੂੰ
ਹੱਕ ਦੇ ਵਿੱਚ ਆਉਂਦੇ ਨੇ ਤੁਹਾਡੇ।
ਹਾਂਜੀ
ਨਹੀਂ, ਪਰ ਜਿਵੇਂ ਤੁਸੀਂ ਕਿਹਾ ਵੀ ਚਲੋ ਠੀਕ ਆ, ਤੁਹਾਡੀ ਗੱਲ
ਭਾਈ ਕੀ ਸਰ,
ਹਾਂਜੀ
ਮੰਨ ਲੈਂਦੇ ਆ ਵੀ ਧਰਨਾ ਲਾ ਕੇ ਤੁਹਾਨੂੰ ਪਰੇਸ਼ਾਨ ਕਰਦੇ ਆ, ਪਰ ਇਹ ਲੋਕਤੰਤਰ ਦਾ, ਇਹ ਤਾਂ ਲੋਕਤੰਤਰ ਹੱਕ ਦਿੰਦਾ ਨਾ ਲੋਕਾਂ ਨੂੰ।
ਨਹੀਂ, ਹਾਂਜੀ।
ਇਹ ਵੀ ਇੱਕ ਇਨਸਾਫ ਲੈਣ ਦਾ, ਇੱਕ ਆਪਣੇ ਧੱਕੇਸ਼ਾਹੀ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦਾ ਤਰੀਕਾ ਨਾ।
ਲੋਕਤੰਤਰ ਲੋਕਾਂ ਨੂੰ ਨਹੀਂ, ਧੱਕਾਸ਼ਾਹੀ, ਜੇਕਰ ਧੱਕਾਸ਼ਾਹੀ ਦਾ ਮਤਲਬ ਕੀ ਹੁੰਦਾ ਕਿ ਤੁਹਾਨੂੰ ਬਿਨਾਂ ਕਿਸੇ ਦੇ ਤੋਂ, ਤੁਹਾਡੇ ਕੋਲ ਰਾਈਟਸ ਨੇ, ਗਵਰਨਮੈਂਟ ਦੇ ਕੋਲ ਜਾਓ, ਪੁਲਿਸ ਦੇ ਕੋਲ ਜਾਓ, ਕੋਰਟ ਦੇ ਵਿੱਚ ਜਾਓ, ਜੇ ਤੁਹਾਡਾ ਬਣਦਾ ਰਾਈਟ ਹੈ, ਤੁਸੀਂ ਐਗਰੀਮੈਂਟ ਸਾਈਨ ਕੀਤਾ, ਤੁਸੀਂ ਕੰਮ ਕਰਕੇ ਆਏ ਹੋ, ਪ੍ਰੈਜ਼ੈਂਟ ਟਾਈਮ ਤੁਸੀਂ ਕਿਸੇ ਵੀ ਕਲਾਇੰਟ ਦਾ ਕੰਮ ਫਾਈਲ ਕੀਤੀ ਹੈ, ਫਾਈਲ ਤੇ ਪ੍ਰੋਸੈਸ ਕੀਤਾ ਹੈਗਾ, ਤੁਸੀਂ ਬਾਅਦ ਦੇ ਵਿੱਚ ਕਹਿੰਦੇ ਯਾਰ ਤੁਸੀਂ ਆਪਣੇ 4-5 ਹਜ਼ਾਰ ਰੁਪਈਆ ਫਾਈਲ ਦਾ ਚਾਰਜੇਸ ਕੱਟ ਲਓ।
ਕੋਰਟ ਦੇ ਵਿੱਚ ਮੈਂ ਅਜਿਹੇ ਵੀ ਕੇਸ ਵੇਖੇ ਨੇ
ਬਟ ਬ੍ਰਦਰ, ਜਿਹੜੀ ਕਿਸੇ ਵੀ ਪਰਸਨ ਨੂੰ ਸੈਲਰੀ ਪੇ ਕਰ ਦਿੱਤੀ ਜਾਂਦੀ, ਉਹ ਨਾਨ ਰਿਫੰਡੇਬਲ ਹੈ। ਜਿਹੜੇ ਕਿਸੇ ਵੀ ਪਰਸਨ ਨੇ ਕੰਮ ਕੀਤਾ, ਉਸ ਬੰਦੇ ਨੇ ਸੈਲਰੀ ਤਾਂ ਨਹੀਂ ਤੁਹਾਨੂੰ ਵਾਪਸ ਦੇ ਦੇਣੀ, ਉਹ ਤਾਂ ਬਸ।
ਸਰ, ਕੋਰਟ ਦੇ ਵਿੱਚ ਸਰ ਕੋਰਟ ਦੇ ਵਿੱਚ ਅਜਿਹੇ ਕੇਸ ਵੀ ਨੇ ਜਿਹੜੇ 10-10 ਸਾਲ ਹੋ ਗਏ ਲਟਕਦਿਆਂ ਨੂੰ, ਲੋਕਾਂ ਨੂੰ 20-20 ਲੱਖ ਰੁਪਈਆ ਨਹੀਂ ਮਿਲਿਆ ਉਹਨਾਂ ਦਾ।
ਹਾਂਜੀ,
ਕੀ ਉਹ ਇਮੀਗ੍ਰੇਸ਼ਨ ਕੰਪਨੀਆਂ ਉਹ ਦੇਣਦਾਰ ਹੈਗੀ, ਉਹ ਖੱਜਲ ਖੁਆਰੀ ਤਾਂ ਹੈਗੀ।
ਉਹ ਫਿਰ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਵਾਉਣਗੇ ਆਪਣੀ।
ਇਹ ਇਹੋ ਜਿਹੇ
ਐ ਤਾਂ ਫਿਰ ਕੋਈ ਵੀ ਕਹਿ ਦੇਗਾ ਜੀ ਲਾਅ ਤਾਂ ਫਿਰ ਕਾਹਦੇ ਵਾਸਤੇ ਬਣਾਇਆ?
ਇਹੋ ਜਿਹੀਆਂ ਇਮੀਗ੍ਰੇਸ਼ਨ ਕੰਪਨੀਆਂ ਹੈਗੀਆਂ ਜਿਹੜੀਆਂ ਕਰੋੜਾਂ ਰੁਪਈਆ ਠੱਗ ਕੇ ਬਾਹਰ ਭੱਜ ਜਾਂਦੇ ਨੇ, ਤੁਹਾਨੂੰ ਵੀ ਜਾਣਕਾਰੀ ਹੋਵੇਗੀ। ਹੁਣ ਤੁਸੀਂ ਭਾਵੇਂ ਕਹਿ ਰਹੇ ਹੋ ਕਿ ਸਾਡੇ ਨਾਲ ਸਾਡੇ ਇਮੀਗ੍ਰੇਸ਼ਨ ਕੰਪਨੀਆਂ ਠੱਗੀ ਨਹੀਂ ਮਾਰਦੀਆਂ, 2-2 3-3 ਕਰੋੜ ਰੁਪਈਆ ਅਜਿਹੇ ਕਿੰਨੇ ਕੇਸ ਪਿਛਲੇ ਸਮੇਂ ਦੇ ਵਿੱਚ ਸਾਹਮਣੇ ਆਏ ਨੇ, ਠੱਗ ਕੇ ਬਾਹਰ ਭੱਜ ਜਾਂਦੇ ਨੇ, ਪਰ ਲੋਕ ਤਾਂ ਬੈਠੇ ਰਹਿੰਦੇ ਨੇ। ਜਿਨ੍ਹਾਂ ਨੇ ਪੈਸੇ ਦੇ ਦਿੱਤੇ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਵੇਚ ਵੱਟ ਕੇ ਤੁਹਾਨੂੰ ਦੇ ਦਿੱਤਾ, ਉਹ ਲੋਕ ਫਿਰ ਧਰਨੇ ਕਿਉਂ ਨਾ ਲਾਉਣ?
ਨਹੀਂ ਜਨਾਬ, ਤੁਸੀਂ ਹੁਣੇ ਕਿਹਾ ਇਸ ਚੀਜ਼ ਕਿ ਕੀ ਸਾਡੀ ਜੁਡੀਸ਼ੀਅਲ 'ਚ 20-20 ਸਾਲ ਹੋ ਗਏ, ਕਿ ਕੀ ਆਪਾਂ ਜੁਡੀਸ਼ੀਅਲ ਤੇ ਸਵਾਲ ਉਠਾ ਰਹੇ ਹਾਂ? ਕੀ ਆਪਾਂ ਜੁਡੀਸ਼ੀਅਲ ਤੇ ਸਵਾਲ ਉਠਾਵਾਂਗੇ?
ਪਰ ਲੋਕ ਤਾਂ ਪਰੇਸ਼ਾਨ ਹੋ ਰਹੇ ਨੇ, ਲੋਕਾਂ ਦੀ ਗੱਲ ਹੈ। ਜੇ ਧਰਨੇ ਲਾਉਣਗੇ ਲੋਕ ਪਰੇਸ਼ਾਨ।
ਉਹ ਜਿਹੜੇ ਉਹਦਾ ਫੈਸਲਾ ਜੁਡੀਸ਼ੀਅਲ ਨੇ ਕਰਨਾ, ਮੈਂ ਨਹੀਂ ਕਰ ਸਕਦਾ, ਤੁਸੀਂ ਨਹੀਂ ਕਰ ਸਕਦੇ।
ਬਹੁਤ ਸਾਰੇ ਕੇਸ ਨੇ ਜਿਹੜੇ।
ਕੋਈ ਥਰਡ ਪਰਸਨ ਉੱਥੇ ਆ ਕੇ ਕਿਸੇ ਨੂੰ ਧਮਕੀ ਦੇਵੇਗਾ, ਉਹ ਨਹੀਂ ਕਰ ਸਕਦਾ।
ਨਹੀਂ ਚਲੋ, ਪਰ ਤੁਸੀਂ ਤਾਂ ਜੁਡੀਸ਼ੀਅਲ ਤੇ ਵਿਸ਼ਵਾਸ ਰੱਖਦੇ ਹੋ ਨਾ।
ਅਸੀਂ ਵਿਸ਼ਵਾਸ ਰੱਖਦੇ ਹਾਂ ਜੀ।
ਤੁਹਾਡੀ ਯੂਨੀਅਨ ਨੇ ਕੋਈ ਮੰਗ ਪੱਤਰ ਕੋਈ ਦਿੱਤਾ ਤੁਸੀਂ ਕਿਸੇ, ਜਿਵੇਂ ਹੁਣ ਤੁਸੀਂ ਇਹਨਾਂ ਨੇ bhana sidhu ਦੀ ਗੱਲ ਕੀਤੀ ਆ, ਜਿਹੜੇ ਲੋਕ ਤੁਹਾਨੂੰ, ਚਲੋ ਤੁਸੀਂ ਸਾਡੇ ਮੂਹਰੇ ਨਾਂ ਨਹੀਂ ਲੈ ਰਹੇ, ਪਰ ਜਿਹੜੇ ਲੋਕ ਤੁਹਾਨੂੰ ਫੋਨ ਕਾਲ ਤੇ ਧਮਕੀਆਂ ਦਿੰਦੇ ਆ, ਤੁਹਾਨੂੰ ਥ੍ਰੈਟ ਕਾਲ ਕਰ ਰਹੇ ਆ, ਤੁਸੀਂ ਉਹਨਾਂ ਦੇ ਖਿਲਾਫ ਆਪਣੀ ਯੂਨੀਅਨ ਵੱਲੋਂ ਕਿਉਂ ਨਹੀਂ ਮੰਗ ਪੱਤਰ ਦਿੰਦੇ ਐਸਐਸਪੀ ਨੂੰ?
ਜੀ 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 ਜੀ। ਅੱਜ ਇਹ ਜਿਹੜੇ ਬੈਠੇ ਹੋਏ ਚਾਰ ਸੱਜਣ ਬੈਠੇ ਨੇ, ਇਸੇ ਕਰਕੇ ਬੈਠੇ ਆ, ਨਹੀਂ ਤਾਂ ਜ਼ਰੂਰਤ ਨਹੀਂ ਸੀ ਹੈਗੀ।
ਨਹੀਂ, ਪਰ ਅਸੀਂ ਤੁਹਾਡੀ ਆਵਾਜ਼ ਸਿਰਫ ਪਹੁੰਚਾ ਸਕਦੇ ਆ, ਪਰ ਇਹਦਾ ਲੀਗਲੀ ਜਿਹੜਾ ਕੰਮ ਆ ਉਹ ਤਾਂ ਤੁਸੀਂ ਉਹ ਕਰਨਾ ਨਾ, ਤੁਸੀਂ ਮੰਗ ਪੱਤਰ।
ਨਹੀਂ, ਜੋ ਲੀਗਲੀ ਸਾਨੂੰ ਪ੍ਰੋਸੀਡ ਅਸੀਂ ਕੀਤਾ ਹੋਇਆ ਹੈ, ਉਹ ਵੀ ਸਮੇਂ ਆਉਣ ਤੇ ਅੱਗੋਂ ਅੱਗੋਂ ਤੁਹਾਡੇ ਸਾਹਮਣੇ ਆਊਗਾ, ਪਰ ਅਜੇ ਲੱਗੂਗਾ ਟਾਈਮ ਨੂੰ।
ਹੂੰ ਹੂੰ ਤੁਸੀਂ ਕਿਸੇ ਅਫਸਰ ਨੂੰ ਮਿਲੇ ਭਾਜੀ?
ਉਹ ਅਸੀਂ ਸੀਐਮ ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇਵਾਂਗੇ।
ਹਾਂਜੀ ਹਾਂਜੀ, ਜਦੋਂ ਮੈਂ ਇਸ ਚੀਜ਼ ਦਾ ਸ਼ਿਕਾਰ ਹੋਇਆ, ਮੈਂ ਕਿਸੇ ਅਫਸਰ ਨੂੰ ਮਿਲਿਆ, ਮੇਰੇ ਕਾਫੀ ਸਪੋਰਟ ਕੀਤੀ ਉਹਨਾਂ ਨੇ, ਠੀਕ ਹੈ।
ਕਿਸੇ ਅਫਸਰ ਨੂੰ ਮਿਲੇ ਤੁਸੀਂ?
ਜਦੋਂ ਉਹਨਾਂ ਡਾਕੂਮੈਂਟੇਸ਼ਨ ਚੈੱਕ ਕੀਤੀ, ਉਸ ਬੰਦੇ ਨੂੰ ਵੀ ਬੁਲਾਇਆ, ਮੈਨੂੰ ਵੀ ਬੁਲਾਇਆ, ਬੈਠਿਆ ਗੱਲ ਹੀ, ਉਹਨੂੰ ਵੀ ਕਿਹਾ ਵੀ ਆਹ ਤੇਰੀ ਗਲਤ ਹੈ ਚੀਜ਼, ਉਹ ਬੰਦਾ ਖੁਦ ਨੇ ਐਗਰੀ ਕੀਤਾ ਵੀ ਹਾਂ ਵੀ ਸੌਰੀ, ਮੈਂ ਗਲਤੀ ਹੋ ਗਈ ਮੇਰੇ ਤੋਂ, ਮੈਂ ਦੇਖੋ ਜੀ, ਸਾਡੀ ਇਹੋ ਹੀ ਮੰਗ ਹੈ, ਜਿਹੜਾ ਅਸੀਂ ਕੰਮ ਕਰਦੇ ਪਏ ਆ, ਅਸੀਂ ਬਿਲਕੁਲ ਸਹੀ ਤਰੀਕੇ ਨਾਲ ਕੰਮ ਕਰਦੇ ਪਏ ਆ, ਠੀਕ ਹੈ, ਪਰ ਸਾਨੂੰ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਕੁਝ ਆਪਣਾ ਨੇਮ ਔਰ ਫੇਮ ਪਾਉਣ ਵਾਸਤੇ ਸਾਡੇ ਦਫ਼ਤਰਾਂ ਦੇ ਵਿੱਚ ਆ ਕੇ ਬਦਸਲੂਕੀ ਕਰਦੇ ਨੇ ਜਾਂ ਆ ਕੇ ਬਾਹਰ ਧਰਨੇ ਲਾਉਣ ਦੀ ਧਮਕੀਆਂ ਦਿੰਦੇ ਨੇ।
ਸਾਡੀ ਮੰਗ ਕੀ ਹੈ ਜੀ ਹੁਣ ਲਾਸਟ ਤੇ ਮੰਗ ਦੱਸ ਦਿਓ।
ਸਾਨੂੰ ਸਿੱਧੀ ਇੱਕ ਕਾਲ ਆਉਂਦੀ, ਤੂੰ ਇਸ ਬੰਦੇ ਦੇ ਪੈਸੇ ਦੇਣੇ ਆ ਜਾਂ ਨਹੀਂ। ਅਸੀਂ ਉਹਨਾਂ ਨੂੰ ਇੱਕ ਸਰਵਿਸ ਪ੍ਰੋਵਾਈਡ ਕਰਦੇ ਹਾਂ, ਪਰ ਕਿਸੇ ਵੇਲੇ ਕੀ ਹੁੰਦਾ ਵੀ ਕੁਝ ਜਿਹੜੇ ਸਾਡੇ ਕੋਲ ਇੱਕ ਮਹੀਨੇ ਤੇ 10 ਲੋਕ ਆਏ, ਪਰ ਕਿਸੇ ਦਾ ਵੀਜ਼ਾ ਐਮਬੈਸੀ ਰਿਫਿਊਜ਼ ਕਰ ਦਿੰਦੀ ਹੈ। ਉਹ ਲੋਕ ਸਾਨੂੰ ਕਈ ਵਾਰ ਆ ਕੇ ਦਫ਼ਤਰ, ਸਾਡੇ ਜਿਵੇਂ ਸਟਾਫ ਹੁੰਦਾ, ਲੜਕੀਆਂ ਲੜਕੇ ਕੰਮ ਕਰਦੇ ਆ, ਕੁਝ ਬਾਅਦ ਸ਼ਬਦ ਬੋਲਦੇ ਆ ਉਹਨਾਂ ਦੇ ਖਿਲਾਫ ਵੀ, ਤੇ ਆ ਕੇ ਦਫ਼ਤਰ ਵਿੱਚ ਰੌਲਾ ਰੌਲਾ ਪਾਉਂਦੇ ਜਾਂ ਕੁਝ ਕਰਨ ਦੀ ਕੋਸ਼ਿਸ਼ ਕਰਦੇ ਆ। ਅਸੀਂ ਧਰਨਾ ਲਾਵਾਂਗੇ ਜੀ, ਅਸੀਂ XYZ ਇਸ ਪਰਸਨ ਨੂੰ ਬੁਲਾਵਾਂਗੇ, ਉਸ ਪਰਸਨ ਨੂੰ ਬੁਲਾਵਾਂਗੇ, ਦੋ ਜਥੇਬੰਦੀਆਂ ਆਉਣਗੀਆਂ, ਤੁਹਾਡੇ ਜਲੂਸ ਕੱਢ ਦਾਂਗੇ, ਤੁਹਾਡੇ ਇਹ ਕਰ ਦਾਂਗੇ। ਇਹ ਚੀਜ਼ ਤੋਂ ਅਸੀਂ ਤੁਹਾਡੇ ਮੀਡੀਏ, ਤੁਹਾਡੇ ਜ਼ਰੀਏ ਇੱਕ ਪੰਜਾਬ ਗਵਰਨਮੈਂਟ ਕੋਲੇ ਮੰਗ ਕਰਦੇ ਹਾਂ ਕਿ ਸਾਡੀ ਇਹ ਜਿਹੜੀ ਮੰਗ ਹੈਗੀ ਹੈ ਪੰਜਾਬ ਸਰਕਾਰ ਤੱਕ ਪਹੁੰਚਾਈ ਜਾਵੇ ਕਿ ਜਿਹੜਾ ਸਾਨੂੰ ਜਿਹੜੀਆਂ ਹਦਾਇਤਾਂ ਦੇ ਮੁਤਾਬਕ ਤੁਸੀਂ ਸਾਨੂੰ ਬਿਠਾਇਆ ਹੋਇਆ, ਅਸੀਂ ਕੰਮ ਕਰਦੇ ਪਏ ਹਾਂ, ਤੇ ਉਹਦੇ ਮੁਤਾਬਕ ਜਿਹੜੀ ਜੇ ਸਾਡੇ 'ਚ ਕੋਈ ਗਲਤ ਕੰਮ ਹੁੰਦਾ ਹੈ, ਅਸੀਂ ਗਲਤ ਕੰਮ ਕੋਈ ਕਰਦੇ ਹਾਂ, ਤੇ ਸਾਡੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਜੋ ਐਜ਼ ਪਰ ਪੁਲਿਸ ਵੱਲੋਂ ਬਣਦੇ ਰੂਲਸ ਰੈਗੂਲੇਸ਼ਨ ਹੈ, ਐਕਟ ਬਣੇ ਹੋਏ ਨੇ ਜਾਂ ਜੁਡੀਸ਼ੀਅਲ ਹੈ, ਉਹਦੇ ਮੁਤਾਬਕ ਕਾਰਵਾਈ ਹੋਵੇ। ਕੋਈ ਤੀਸਰਾ ਪਰਸਨ ਆ ਕੇ ਸਾਨੂੰ ਇਸ ਤਰ੍ਹਾਂ ਹਰਾਸਮੈਂਟ ਕਰਦਾ ਹੈ ਜਾਂ ਸਾਡੇ ਬਾਰੇ ਕੋਈ ਮਤ ਸ਼ਬਦ ਇਸ ਤਰ੍ਹਾਂ ਦੇ ਬੋਲਦੇ, ਇਹਦੇ ਵਿੱਚ ਕੀ ਹੁੰਦਾ ਸਰ, ਜਿਹੜੇ ਬਾਕੀ ਪੰਜਾਬ ਦੇ ਹੋਰ ਜਾਂ ਪੰਜਾਬ ਤੋਂ ਹੋਰ ਬਾਹਰ ਜਿਹੜੇ ਸਟੂਡੈਂਟ ਨੇ ਜਾਂ ਉਸ ਤੋਂ ਹੋਰ ਕੋਈ ਵਰਕ ਲਈ ਜਾਣਾ ਚਾਹੁੰਦਾ ਜਾਂ ਕੋਈ ਵੀ ਐਨੀਮਲ ਬਾਹਰ ਜਾਣਾ ਚਾਹੁੰਦਾ ਹੈ, ਉਹ ਖੁਦ ਕਨਫਿਊਜ਼ ਹੋ ਜਾਂਦੇ ਨੇ ਬੰਦੇ ਕਿ ਅਸੀਂ ਕਿਸ ਕੰਸਲਟੈਂਟ ਕੋਲ ਜਾਈਏ, ਕਿਸ ਕੰਸਲਟੈਂਟ ਕੋਲ ਜਾਈਏ।
ਤੁਹਾਨੂੰ ਕਿਸੇ ਵੱਲੋਂ ਕੋਈ ਧਮਕੀ ਆਈ, ਤੁਹਾਡੇ ਖਿਲਾਫ ਕੋਈ ਐਪਲੀਕੇਸ਼ਨਾਂ ਗਈਆਂ, ਕੁਝ ਹੋਵੇ ਨਾ?
ਮੈਂ ਜੀ ਸਰ, ਹਾਂਜੀ
ਤੁਸੀਂ ਅੱਜ ਦੀ ਪੀਸੀ ਕਰ ਰਹੇ ਹੋ, ਕਿਸ ਕਰਕੇ ਕਰ ਰਹੇ ਹੋ? ਤੁਸੀਂ ਕਹਿ ਤਾ ਵੀ ਧਰਨੇ ਲਾਉਂਦੇ ਆ, ਧਮਕੀਆਂ ਆਉਂਦੀਆਂ, ਕਿਹਨੂੰ ਆਈ ਹੈ, ਕਿਸ ਵੱਲੋਂ ਆਈ ਹੈ, ਮਾੜਾ ਜਿਹਾ ਤੁਸੀਂ।
ਜੀ, ਮੈਂ ਕਿਸੇ ਦਾ ਨਾਂ ਨਹੀਂ ਸਰ ਇਸ ਟਾਈਮ ਲੈਣਾ ਚਾਹੁੰਦਾ, ਬਟ ਪਿਛਲੇ 3 ਮਹੀਨੇ ਮੈਂ ਵੀ ਇਸ ਚੀਜ਼ ਦਾ ਸ਼ਿਕਾਰ ਹੋਇਆ। ਮੈਂ ਆਪਣੀ ਗੱਲ ਕਰਾਂਗਾ।
ਕੰਪਲੇਂਟ ਕੀਤੀ, ਕੰਪਲੇਂਟ ਦਰਜ ਕੀਤੀ, ਕਰਵਾਈ ਤੁਸੀਂ?
ਹਾਂਜੀ, ਮੈਂ ਉਸ ਵੇਲੇ ਆਪਣੇ ਥਾਣੇ ਗਿਆ ਸੀ, ਥਾਣੇ ਕੰਪਲੇਨ ਕੀਤੀ, ਉਹਨਾਂ ਮੇਰੇ ਆਪਣੀ ਕਾਫੀ ਸਪੋਰਟ ਕੀਤੀ। ਉਸ ਪਰਸਨ ਨੂੰ ਵੀ ਚਲੋ ਬੁਲਾਇਆ, ਬਾਅਦ ਚ ਚਲੋ ਜੋ ਹੋ ਗਿਆ ਠੀਕ, ਉਹਨਾਂ ਨੂੰ ਸਮਝਾਇਆ ਵੀ ਨਹੀਂ ਵੀ ਤੁਸੀਂ ਗਲਤ ਜੀ, ਫਿਰ ਉਹ ਚਲੇ ਗਏ।
ਜਿਹੜੀਆਂ ਕੁਝ ਜਥੇਬੰਦੀਆਂ
ਤੁਹਾਡਾ ਨਾਂ ਕੀ ਆ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਹੈਗੀਆਂ ਨੇ।
ਤੁਹਾਡੀ ਇਮੀਗ੍ਰੇਸ਼ਨ ਕੀ ਕੰਪਨੀ ਦਾ?
ਮੇਰਾ ਕੇਪੀ ਇੰਟਰਨੈਸ਼ਨਲ ਫਰਮ ਦਾ ਨਾਮ, ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਨਹੀਂ, ਪਰ ਜਿਵੇਂ ਤੁਸੀਂ ਕਿਹਾ ਕਿ ਧਰਨੇ ਲਾਉਣ ਦੀ ਸਾਨੂੰ ਧਮਕੀਆਂ ਆਉਂਦੀਆਂ, ਨੌਬਤ ਨਹੀਂ ਪਤਾ ਲੱਗਦੀ ਤੁਹਾਨੂੰ ਵੀ ਨੌਬਤ ਕਿਉਂ ਆਉਂਦੀ ਹੈ?
ਹਾਂਜੀ,
ਤੁਸੀਂ ਕਿਹਾ ਵੀ ਕਈ ਵਾਰੀ ਕਿਸੇ ਦਾ ਵੀਜ਼ਾ ਰਿਫਿਊਜ਼ ਹੋ ਜਾਂਦਾ, ਉਹਦੇ ਪੈਸੇ ਵਾਪਸ ਨਹੀਂ ਹੁੰਦੇ, ਤਾਂ ਧਰਨੇ ਲਾਉਣ ਦੀ ਨੌਬਤ ਆਉਂਦੀ ਆ।
ਮੈਂ ਅੱਜ ਦੀ ਗੱਲ ਕਰ, ਹਾਂਜੀ, ਰੀਜਨ ਕੀ ਹੈ ਸਰ, ਜੈਨੂਇਨ ਫਾਈਲ ਐਮਬੈਸੀ 'ਚ ਲੱਗੀ ਹੈ, ਐਮਬੈਸੀ ਨੇ ਰਿਫਿਊਜ਼ਲ ਦਿੱਤੀ ਹੈ ਬੰਦੇ ਦੀ। ਸਾਡੀ ਫੀਸ 15,000 ਤੋਂ ਵੱਧ ਨਹੀਂ ਹੁੰਦੀ, 15 ਤੋਂ 20,000 ਅਸੀਂ ਆਪਣੀ ਮਿਹਨਤ ਲੈਂਦੇ ਹਾਂ, ਠੀਕ ਹੈ। ਜਿਹੜੀ ਗਵਰਨਮੈਂਟ ਦੀ ਫੀਸ ਆ ਉਹ ਵੀ ਸਾਡੇ ਕੋਲ ਵਾਪਸ ਮੰਗਦੇ ਨੇ ਵੀ ਤੁਸੀਂ ਗਵਰਨਮੈਂਟ ਨੂੰ ਫੀਸ ਦਿੱਤੀ ਹੈ, ਐਮਬੈਸੀ ਫੀਸ ਦਿੱਤੀ, ਉਹ ਵੀ ਵਾਪਸ ਦਿਓ। ਮਤਲਬ ਕਿ ਸਾਨੂੰ ਇਹ ਹੁੰਦਾ ਵੀ ਚਲੋ ਸਾਡਾ ਨੁਕਸਾਨ ਤੇ ਜਦੋਂ ਬਾਅਦ ਸ਼ਬਦ ਨਾ ਸੁਣੀਏ। ਕਈ ਵਾਰ ਕਈ ਚੀਜ਼ਾਂ ਜੋ ਚੀਜ਼ ਅਸੀਂ ਗੁਨੇਗਾਰ ਵੀ ਨਹੀਂ ਹੁੰਦੇ, ਸਾਨੂੰ ਠੱਗ ਕਹਿ ਕੇ ਬੋਲਿਆ ਜਾਂਦਾ ਹੈ। ਪਰ ਮੈਂ ਇਹ ਕਹਾਂਗਾ ਸਾਡੇ ਨਾਲੋਂ ਵੱਧ ਕੁਝ ਹੋਰ ਲੋਕ ਇਸ ਤਰ੍ਹਾਂ ਦੇ ਹੈਗੇ ਨੇ, ਕੁਝ ਹੋਰ ਵੀ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ ਇਹ ਚੀਜ਼ ਉਹ ਪ੍ਰਸ਼ਾਸਨ ਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਸਭ ਲੋਕਾਂ ਨੂੰ ਪਤਾ ਹੈ।
ਪਰ ਤੁਹਾਨੂੰ ਇਹ ਵੀ ਤਾਂ ਪਤਾ ਹੈ ਨਾ, ਇਮੀਗ੍ਰੇਸ਼ਨ ਕੰਪਨੀਆਂ ਦੇ ਵਿੱਚ ਬਹੁਤ ਸਾਰੀ ਠੱਗੀ ਵੀ ਹੋ ਰਹੀ ਹੈ ਨੌਜਵਾਨਾਂ ਦੇ ਨਾਲ।
ਨਹੀਂ, ਪਰ ਠੀਕ ਹੈ, ਤੁਹਾਡੀ ਗੱਲ ਵਾਜਬ ਹੈ ਵੀ ਤੁਹਾਨੂੰ ਪਰੇਸ਼ਾਨ ਕੀਤਾ ਜਾ ਰਿਹਾ, ਪਰ ਜਿਹੜੇ ਲੋਕ ਪਰੇਸ਼ਾਨ ਹੁੰਦੇ ਆ, ਜਿਹੜੇ ਤੁਹਾਡੇ ਨਾਲ ਦੇ ਹੋਰ ਇਮੀਗ੍ਰੇਸ਼ਨ ਜਿਹੜੇ, ਚਲੋ ਠੀਕ ਆ ਤੁਸੀਂ ਨਹੀਂ ਕਰਦੇ, ਪਰ ਜਿਹੜੇ ਕਰਦੇ ਆ ਉਹਨਾਂ ਦੇ ਖਿਲਾਫ ਵੀ ਤਾਂ ਤੁਸੀਂ ਬੋਲਦੇ ਨਹੀਂ ਨਾ ਹੈਗੇ।
ਨਹੀਂ ਸਰ, ਕੋਈ ਮੈਨੂੰ ਨਹੀਂ ਲੱਗਦਾ ਕੋਈ ਇਮੀਗ੍ਰੇਸ਼ਨ ਕਰਦਾ ਹੋਵੇਗਾ ਇਸ ਤਰ੍ਹਾਂ ਦਾ ਕੰਮ, ਪਰ ਫਿਰ ਵੀ
ਨਹੀਂ, ਫਿਰ ਜਿਹੜੀਆਂ FIR ਦਰਜ ਹੁੰਦੀਆਂ ਨੇ ਇਮੀਗ੍ਰੇਸ਼ਨਾਂ ਦੇ ਖਿਲਾਫ, ਉਹ ਝੂਠੀਆਂ ਨੇ?
ਹਾਂ ਉਹਨਾਂ ਜਿਹੜੀ ਜੇ ਕੋਈ FIR ਹੋਈ ਹੈ ਤੇ ਗਵਰਨਮੈਂਟ ਉਹਦੇ ਖਿਲਾਫ ਐਕਸ਼ਨ ਵੀ ਲਿਆ, ਬੰਦੇ ਜੇਲ੍ਹਾਂ 'ਚ ਵੀ ਨੇ, ਉਹਨਾਂ ਦੇ ਪ੍ਰੋਪਰ ਜੁਡੀਸ਼ੀਅਲ ਸਾਡੀ ਬਹੁਤ ਸਸ਼ਕਤ ਹੈ ਜੀ, ਉਹ ਬਿਲਕੁਲ ਪ੍ਰੋਪਰ ਕਾਰਵਾਈ ਕਰਦਾ। ਸਾਡੀ ਪੁਲਿਸ ਡਿਪਾਰਟਮੈਂਟ ਹੈ, ਬਿਲਕੁਲ ਪ੍ਰੋਪਰ ਕਾਰਵਾਈ ਕਰਦੇ ਆ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਵੈਸੇ 100 ਚੋਂ ਕੋਈ ਇੱਕ ਅੱਧਾ ਹੀ ਹੋ ਸਕਦਾ।
ਔਰ ਤੁਸੀਂ
ਜੇ ਕੋਈ ਵਿਦਆਊਟ ਲਾਇਸੈਂਸ ਹੈਗਾ ਤੇ ਆਪਾਂ ਉਹਦਾ ਸਮਰਥਨ ਕਰਾਂਗੇ, ਆਪਾਂ ਗਵਰਨਮੈਂਟ ਦਾ ਨਾਲ।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ।
ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ,
ਪਤੀ ਪਤਨੀ ਚ ਝਗੜਾ, ਖੋਇਆ ਪਿਆਰ ਵਾਪਸ ਪਾਉਣਾ,
ਜਾਦੂ ਟੋਣਾ ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠਕਰਨ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਮੀਆਂ ਅਨਵਰ ਜੀ, 98150 50536।